ਬੋਲੇ ਸੋ ਨਿਹਾਲ।
ਫੌਜੀ, ਆਪਣੇ ਫੋਨ ਤੇ ਫੋਟੋ ਖਿੱਚ ਲੈ ਨੂੰ ਫਿਰ ਪਤਾ।
ਜਿਨ੍ਹਾਂ ਨਸ਼ੇ ਦਾ ਕੋਹੜ ਖਤਮ ਕਰਨਾ ਚਾਹਿਆ, ਆਪਣੇ ਵੱਲੋਂ ਯਤਨ ਕੀਤੇ, ਕਿਸੇ ਧੀ ਭੈਣ ਨੂੰ ਕੋਈ ਦੁਖੀ ਨਾ ਕਰੇ, ਘਰ ਘਰ ਜਾ ਕੇ ਉਹਨਾਂ ਲੋਕਾਂ ਨੂੰ ਸਮਝਾਇਆ, ਉਹਨਾਂ ਦੀ ਪਰਛਾਈ ਇੱਕ ਬਣ ਕੇ ਆਪ ਜੀ ਨਾਲ ਸਾਂਝੀ ਇੰਜ ਕੀਤੀ।
ਘੋੜਾ ਉੱਡਿਆ ਪੌਣ ਵਾਂਗ ਟੱਪ ਕੰਧਾਂ ਜਾਵੇ। ਆ ਘੋੜਾ ਉੱਡਿਆ ਪੌਣ ਵਾਂਗ ਟੱਪ ਕੰਧਾਂ ਜਾਵੇ ਹੋ।
ਘੋੜਾ ਉੱਡਿਆ ਪੌਣ ਵਾਂਗ ਟੱਪ ਕੰਧਾਂ ਜਾਵੇ। ਘੋੜਾ ਉੱਡਿਆ ਪੌਣ ਵਾਂਗ ਟੱਪ ਕੰਧਾਂ ਜਾਵੇ। ਹੋ।
ਲੰਘ ਦਰਿਆ ਉਂਗਲੀ ਜਾਂਦ ਫਿਰ
ਹੈ। ਅੱਜ ਰਾਜਨੀਤੀ ਹੈਵੀ ਹੋ ਗਈ ਸਾਡੇ ਤੇ, ਧਰਮ ਪਾਸੇ ਹੋ ਗਿਆ ਤੇ ਧੜਾ ਪਿਆਰਾ ਹੋ ਗਿਆ। ਬਾਬੇ ਬਿਧੀ ਚੰਦ ਰੱਜ ਕੇ ਰਾਜਨੀਤੀ ਵਰਤੀ ਜਿੱਥੇ ਲੋੜ ਸੀ। ਲੋਕ ਨੇ ਆਪਣੇ ਖੀਸੇ ਵਿੱਚੋਂ ਸਟੋਰ ਦਾ ਦਰਵਾਜ਼ਾ ਖੋਲ੍ਹ ਕੇ ਕਾਪੀ ਵਿਖਾਈ ਤੇ ਹੀਰੇ ਜਵਾਹਰਾਤ ਲਾਲ ਪੱਟੀ ਚੜੇ। ਬਾਬਾ ਬਿਧੀ ਚੰਦ ਹੱਸ ਫੇਰ ਕੇ ਕਹਿੰਦਾ, ਉਹ ਬਾਜਰੇ ਦੇ ਦਾਣੇ ਲਾ ਕੇ ਕਹਿੰਦੇ 1.25 ਲੱਖ ਦੀ ਝੂੜੀ ਮਾਰੀ ਜਾਂਦੇ ਲੋਕਾਂ ਸਾਹਿਬ। ਉਹਨੇ
ਸੁਲਹੀ ਖਾਂ ਤੱਤਾ, ਸੁਲੱਭੀ ਖਾਂ ਤੱਤਾ। ਧੰਨ ਗੁਰੂ ਅਰਜਨ ਦੇਵ ਸਾਹਿਬ ਦਾ ਵੱਡਾ ਭਰਾ ਪ੍ਰਿਥੀ ਚੰਦ ਵੀ ਤੱਤਾ ਮਹਾਰਾਜ ਤੇ। ਪਾਨ ਤੱਤਾ। ਫੇਰ ਪਾਣੀ ਵੀ ਤੱਤਾ। ਇਹ ਕੀ ਸੁਭਾਅ ਹੈ? ਇਹ ਸੰਤਾਂ ਦਾ ਸੁਭਾਅ ਹੈ, ਇਹ ਮਹਾਂਪੁਰਸ਼ਾਂ ਦਾ ਸੁਭਾਅ ਹੈ। ਸ਼੍ਰੀਮਾਨ ਸੰਤ ਮਹਾਰਾਜ ਸੰਤ ਓਂਕਾਰ ਨਾਥ ਜੀ ਪੂਰੇ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ, ਬੜੇ ਦਿਆਲੂ।
ਤਾਈ ਹੌਲੀ ਹੌਲੀ।
ਗਈ ਤਾਂ ਦੋਨਾਂ ਨੇ ਸਲਾਹ ਬਣਾਈ ਕਿ ਮੈਂ ਟੈਕਸ ਦੇ ਬਹਾਨੇ ਪੰਜਵੇਂ ਪਾਤਸ਼ਾਹ ਨੂੰ ਗ੍ਰਿਫਤਾਰ ਕਰਨਾ, ਵੀ ਤੁਸੀਂ ਟੈਕਸ ਨਹੀਂ ਦਿੱਤਾ, ਗ੍ਰਿਫਤਾਰ ਕਰਕੇ ਆਪਾਂ ਜੇਲ੍ਹ ਦੇ ਵਿੱਚ ਮਾਰ ਦੇਵਾਂਗੇ।
ਸੋ ਨਿਹਾਲ।
ਹੁਸਨ ਲਾਲ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸ਼ਾਦੀ ਲਾਲ ਸਰਪੰਚ, ਉਹਨਾਂ ਨੂੰ ਬੇਨਤੀ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਹੁਣ ਆਪਣੇ ਪਾਸ ਉਹਨਾਂ ਦਾ ਹੁਣ ਸਮਾਂ ਹੈ। ਰਾਣਾ ਰੰਧਾਵਾ, ਉਹਨਾਂ ਨੂੰ ਬੇਨਤੀ, ਬੋਲੇ ਸੋ ਨਿਹਾਲ। ਬਾਬਾ ਓਂਕਾਰਨਾਥ ਜੀ ਦੇ ਪਾਵਨ ਸਾਲਾਨਾ ਬਰਸੀ ਸਮਾਗਮਾਂ ਵਿੱਚ ਹਾਜ਼ਰੀ ਪਾਗਰਤਾ ਜਿਹੜੀ ਉਹ ਦਈਏ ਔਰ ਜੋ ਆਖਰੀ ਜਥਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 30/5/25 ਨੂੰ ਸੰਤ ਮਹਾਰਾਜ ਬਾਬਾ ਓਂਕਾਰਨਾਥ ਜੀ ਦੀ ਸ਼ਰਧਾ ਪੂਰਵਕ ਬਰਸੀ ਮਨਾਈ ਗਈ ਹੈ ਤੇ ਅਸੀਂ ਬਹੁਤ ਸੰਗਤਾਂ ਜਿਹੜੀਆਂ ਆਈਆਂ ਇਸ ਮੇਲੇ ਦੇ ਵਿੱਚ, ਲੱਖਾਂ ਦੇ ਹਿਸਾਬ ਨਾਲ ਸੰਗਤ ਆਈ ਆ ਤੇ ਬਹੁਤ ਹੀ ਬਾਬਾ ਜੀ ਨੇ ਵੀ ਕਿਰਪਾ ਕੀਤੀ, ਜਿਹੜਾ ਸ਼ਾਂਤੀਪੂਰਵਕ ਮੇਲਾ ਹੋ ਗਿਆ। ਬਾਬਾ ਜੀ ਅੱਗੇ ਤੋਂ ਵੀ ਆਸ ਰੱਖਦੇ ਆ ਕਿ ਤੁਸੀਂ ਸਾਡੇ ਵਿੱਚ ਅੰਗ ਸੰਗ ਸਦਾ ਹੀ ਸਹਾਈ ਰਹੋਗੇ ਤੇ ਅੱਗੇ ਤੋਂ ਵੀ ਸਾਨੂੰ ਇਦਾਂ ਮੇਲੇ ਮਨਾਉਣ ਦੇ ਦਿਨ ਬਖਸ਼ਦੇ ਰਹੋਗੇ।
ਸੰਗਤ ਆਈ ਦੂਰ ਦੂਰੋਂ, ਉਹਨਾਂ ਵਾਸਤੇ ਰਹਿਣ ਦੀ ਵਿਵਸਥਾ ਵੀ ਕੀਤੀ ਗਈ?
ਹਾਂਜੀ, ਉਹਨਾਂ ਲਈ ਜੀ ਅਸੀਂ ਇੱਕ ਗੈਸਟ ਰੂਮ ਬਣਾਇਆ ਸੀ ਤੇ ਇੱਕ ਹਾਲ ਦੇ ਵਿੱਚ ਵੀ ਏਸੀ ਲੱਗੇ ਸੀ, ਤਾਂ ਬਾਹਰ ਵੀ ਆਪਣੇ ਕੂਲਰ ਜਿਹੜੇ ਲੱਗੇ ਸੀ, ਸਾਰੀਆਂ ਸੰਗਤਾਂ ਲਈ ਕੀਤਾ ਸੀ ਇੰਤਜ਼ਾਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 30/5/25 ਨੂੰ ਧੰਨ ਧੰਨ ਬਾਬਾ ਓਂਕਾਰਨਾਥ ਜੀ ਦੀ 38ਵੀਂ ਬਰਸੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਗਈ ਹੈ। ਸਾਰੀਆਂ ਹੀ ਸੰਗਤਾਂ ਨੇ ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸੋ ਮੈਂ ਅੱਗੇ ਵੀ ਇਸੇ ਤਰ੍ਹਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ, ਇਸੇ ਤਰ੍ਹਾਂ ਜੋੜ ਮੇਲੇ ਸੰਤਾਂ ਮਹਾਂਪੁਰਸ਼ਾਂ ਦੇ ਮਨਾਉਂਦੇ ਰਹੀਏ, ਉਹ ਆਸ਼ੀਰਵਾਦ ਬਖਸ਼ਦੇ ਰਹਿਣ। ਸੋ ਇੰਨੀਆਂ ਹੀ ਬੇਨਤੀਆਂ ਨੂੰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇੱਕ ਮਿੰਟ।